ਜ਼ੋਰ ਦੇਣੀ ਲਾ ਦਿਓ। ਧੰਨਵਾਦ ਤੁਹਾਡੇ ਸਾਰੇ ਵੀਰਾਂ ਦਾ। ਉਧਰ ਧੰਨਵਾਦ ਬਾਬਾ ਸੁਖਦੇਵ ਸਿੰਘ, ਬਾਬਾ ਜਗਤਾਰ ਸਿੰਘ, ਬਾਬਾ ਗੁਰਪ੍ਰਤਾਪ, ਸਾਡਾ ਵੱਡਾ ਬਾਈ ਗੁਰਪ੍ਰਤਾਪ ਸ਼ਾਹ ਸਰਪੰਚ ਸਾਹਿਬ ਰਸੂਲਪੁਰ, ਇੰਦਰਜੀਤ ਸਿੰਘ ਕਾਲਾ ਦੋਧੀ ਮੇਰਾ ਵੀਰ ਤੇ ਨਾਲ ਕਾਕਾ ਰਸੂਲਪੁਰ, ਅੰਮ੍ਰਿਤਪਾਲ ਕਾਲਾ, ਚਰਨਜੀਤ ਸਿੰਘ। ਅੱਜ ਕਹਿੰਦੇ ਥਾਣੇਦਾਰ ਸਾਹਿਬ ਗੁਰਸਾਹਿਬ ਸਿੰਘ ਟੀਮ ਲੈ ਕੇ ਵੀ ਪੁੱਜੇ, ਉਹਨਾਂ ਦਾ ਆਪਾਂ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦੇ ਆਂ। NRI ਵੀਰਾਂ ਦਾ ਧੰਨਵਾਦ, ਦਿਲਬਾਗ USA ਸ਼ਾਹ, ਧੰਨਵਾਦ ਇਹਨਾਂ ਸਾਰੇ ਵੀਰਾਂ ਦਾ, ਦਿਲ ਮਹਿਕ USA ਧੰਨਵਾਦ। ਉਧਰ ਬਾਬਾ ਜਗਤਾਰ ਸਿੰਘ ਜੀ ਬਹੁਤ ਸਾਰਾ ਪਿਆਰ ਦੇ ਗਏ ਆ, ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਵੱਡਾ ਧੰਨਵਾਦ। ਬਾਬਾ ਸੁਖਦੇਵ ਸਿੰਘ, ਵੱਡੀ ਸੇਵਾ ਹੁੰਦੀ ਦੀਆਂ ਸੇਵਾਵਾਂ। ਅੱਜ ਚਮਕੌਰ ਮੇਰਾ ਛੋਟਾ ਵੀਰ ਅੱਜ ਆਇਆ ਸੁਰ ਸਿੰਘ ਵਾਲਾ ਤੇ ਨਾਲ ਅੱਜ ਜਿਹਨੇ ਭਰਾ ਨੇ ਨਿੱਤ ਅਪਡੇਟ ਪਾਉਂਦਾ ਮੇਰਾ ਵੀਰ ਸੋਨੀ ਛੰਨਾ ਵਾਲਾ ਆਇਆ। ਸੋਨੀ, ਤੇਰਾ ਵੀ ਧੰਨਵਾਦ। ਲਓ ਖੇਡ ਦੇ ਮੈਦਾਨ ਦੇ ਵਿੱਚ ਇੱਧਰ ਵੇਖੋ ਪਈ ਹੋਈ ਕਬੱਡੀ ਹੈ, ਇੱਧਰ ਪਈ ਹੋਈ ਕਬੱਡੀ। ਲਓ ਪੁਆਇੰਟ ਜਿਹੜਾ ਸਾਹਮਣੇ ਰੇਡਰ ਦੇ ਖਾਤੇ ਹੈ। ਮੈਚ ਚੋਟੀ ਦਾ ਚੱਲਦਾ ਪਿਆ ਇੱਧਰ। ਲਓ ਅਗਲੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਹੈ। ਮਨਦੀਪ ਦੀ ਕਬੱਡੀ ਦੇ ਨਾਲ ਜੁੜਦੇ ਆ। ਚਾਰ ਭੈਣਾਂ ਦੀ ਘੁੰਮਦੀ ਹੋਈ ਚੈਨ। ਲਓ ਵੇਖਦੇ ਆ, ਕਹਿੰਦੇ ਸਾਹਮਣੇ ਸਾਹਮਣੇ ਨੀਤੂ ਮੁਟਿਆਰ, ਇਹ ਭੁੱਚਰਾਵਾਲ ਵਾਲੀ ਹੈ, ਝਬਾਲ ਵਾਲੀ। ਲਓ ਖੇਡ ਦੇ ਮੈਦਾਨ ਦੇ ਵਿੱਚ ਦੂਸਰਾ ਜੱਫਾ ਲਾ ਦਿੱਤਾ, ਤਾੜੀ ਜ਼ੋਰ ਦੇਣੀ ਲਾ ਦਿਓ। ਧੰਨਵਾਦ ਬਾਬਾ ਸੁਖਦੇਵ ਸਿੰਘ ਦਾ, ਬਹੁਤ ਸਾਰਾ ਪਿਆਰ। ਆਓ ਕਹਿੰਦੇ ਯਾਰਾਂ ਦਾ ਯਾਰ ਕਾਲਾ ਦੋਧੀ, ਕਹਿੰਦੇ ਚੀਮੇ ਪਿੰਡ ਵਾਲੇ ਦਾ ਧੰਨਵਾਦ, ਸਾਰੇ ਵੀਰਾਂ ਦਾ ਧੰਨਵਾਦ। ਪੈਂਦੀ ਕਬੱਡੀ, ਸੋਨੂ ਕਰ ਗੱਲ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿ ਤਾਜਦਾਰਾਂ ਦੇ ਨਾ ਅਮੀਰਾਂ ਦੇ, ਦੀਵੇ ਬਲਦੇ ਸਦਾ ਫਕੀਰਾਂ ਦੇ। ਅੱਜ ਮਾਝੇ ਦੀ ਧਰਤੀ ਬੜੀ ਪਾਵਨ ਤੇ ਪਵਿੱਤਰ ਧਰਤੀ ਹੈ। ਇਸ ਧਰਤੀ ਨੇ ਕਹਿੰਦੇ ਯੋਧਿਆਂ ਨੂੰ ਜਨਮ ਦਿੱਤਾ, ਗੁਰੂਆਂ ਨੂੰ ਜਨਮ ਦਿੱਤਾ, ਪੀਰਾਂ ਨੂੰ ਜਨਮ ਦਿੱਤਾ ਹੈ। ਪੰਜਾਂ ਦਰਿਆਵਾਂ ਦੀ ਧਰਤੀ ਹੈ। ਅੱਜ ਕਹਿੰਦੇ ਮਾਝੇ ਦੀ ਧਰਤੀ ਮਾਣ ਮੱਤਾ ਨਗਰ ਪਿੰਡ ਹੈ, ਪਿੰਡ ਰਸੂਲਪੁਰ ਤੇ ਚੀਮਾ। ਇਹ ਵੀ ਕਹਿੰਦੇ ਸ੍ਰੀ ਤਰਨਤਾਰਨ ਸਾਹਿਬ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਨਗਰ ਹੈ, ਜਿੱਥੇ ਅੱਜ ਵੱਡੀਆਂ ਰੌਣਕਾਂ ਧੰਨ ਧੰਨ ਪੀਰ ਬਾਬਾ ਯਕੀਨ ਸ਼ਾਹ ਜੀ ਦੀ ਯਾਦ ਨੂੰ ਸਮਰਪਿਤ ਅੱਜ ਦਾ ਸਾਲਾਨਾ ਜੋੜ ਮੇਲਾ, ਗੁਰੂ ਘਰ ਦੇ ਅਟੁੱਟ ਲੰਗਰ ਵੀ ਵਰਤਾਏ ਗਏ, ਠੰਡੀਆਂ ਮਿੱਠੀਆਂ ਛਬੀਲਾਂ ਤੇ ਪੰਜਾਬ ਦੀ ਸੁਪਰ ਡੁਪਰ ਗਾਇਕ ਜੋੜੀ ਰਾਜ ਕਹਿੰਦੇ ਟੱਲਗੜ੍ਹ ਵਾਲਾ ਵੀ ਸੱਦਿਆ ਚੀਮੇ ਵਾਲਿਆਂ ਨੇ। ਉਧਰ ਪੈਂਦੀ ਕਬੱਡੀ ਤੇ ਬੋਲ ਸੰਧੂ ਸਾਹਿਬ।
ਲਓ ਕਹਿੰਦੇ ਪਈ ਹੋਈ ਕਬੱਡੀ ਆ ਸਾਹਮਣੇ, ਧੀਆਂ ਵੀ ਮੇਲਾ ਲੁੱਟੀ ਜਾਂਦੀਆਂ ਐ। ਗੋਪੀ ਭੁੱਚੜਾਂ ਵਾਲਾ, ਬੱਲਾ ਭੁੱਚੜਾਂ ਵਾਲਾ ਭਰਾ ਨੇ ਕਬੱਡੀ ਨੂੰ ਪ੍ਰਮੋਟ ਵੀ ਕਰਦੇ ਆ। ਉਧਰ ਧੰਨਵਾਦ ਬਾਈ ਇੰਦਰਜੀਤ ਸਿੰਘ ਦਾ, ਗੁਰਪ੍ਰਤਾਪ ਸ਼ਾਹ ਜੀ ਹੋਣਾਂ ਦੇ ਨਾਲ ਪਿਆਰ ਹੈ। ਗੁਰਪ੍ਰਤਾਪ ਸਿੰਘ ਸ਼ਾਹ ਦੇ ਡੈਡੀ ਜੀ ਵੀ ਸਰਦਾਰ ਗੁਰਮੇਲ ਸਿੰਘ ਸ਼ਾਹ ਜੀ ਆ ਕੇ ਬੈਠ ਗਏ, ਇਹਨਾਂ ਦਾ ਵੀ ਆਪਾਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਲਓ ਖੇਡ ਦੇ ਮੈਦਾਨ ਦੇ ਵਿੱਚ ਇੱਧਰ ਵੇਖੋ, ਆਹ ਕਹਿੰਦੇ ਤਰਨ ਤਾਰਨ ਦੀ ਟੀਮ ਮੇਰੇ ਖੱਬੇ ਬੰਨੇ ਹੈ, ਸੱਜੇ ਬੰਨੇ ਜਿਹੜੀ ਟੀਮ ਹੈ ਉਹ ਫ਼ਿਰੋਜ਼ਪੁਰ ਦੀ ਟੀਮ ਹੈ। ਆਹ ਕਹਿੰਦੇ ਆਲ ਰਾਊਂਡਰ ਕਬੱਡੀ ਦੀ ਹੈ। ਇਹ ਸ਼ਿੰਮੂ ਗਿੱਲ ਪੰਡੋਰੀ ਵਾਲੀ ਆਈ ਹੋਈ ਹੈ। ਕੁੜੀ ਕਬੱਡੀਆਂ ਵੀ ਪਾਉਂਦੀ ਹੈ, ਜੱਫੇ ਵੀ ਲਾਉਂਦੀ ਹੈ। ਲਓ ਖੇਡ ਦੇ ਮੈਦਾਨ ਦੇ ਵਿੱਚ ਮੀਤ ਨੇ ਟਰਾਈ ਕੀਤੀ ਹੈ, ਪੁਆਇੰਟ ਜਿਹੜਾ ਰੇਡਰ ਦੇ ਖਾਤੇ ਹੈ। ਸਾਹਮਣੇ ਮਨਦੀਪ ਦੀ ਕਬੱਡੀ ਹੈ ਨਿੱਕੇ ਵੀਰਾ।
ਆਓ ਕਹਿੰਦੇ ਮਨਦੀਪ ਮੁਟਿਆਰ ਕਬੱਡੀ ਪਾ ਰਹੀ ਹੈ ਕਿ ਕੀ ਫਾਇਦਾ ਏ ਉਹਨਾਂ ਪੁੱਤਾਂ ਦਾ ਰੁਲਣ ਜਿਨ੍ਹਾਂ ਦੇ ਪਿਓ, ਕਿ ਮੈਨੂੰ ਮਾੜਾ ਪੁੱਤ ਨਾ ਦੇਈਂ ਰੱਬਾ, ਭਾਵੇਂ ਧੀਆਂ ਦੇ ਦੀਂ ਦੋ। ਉਧਰ ਪੰਜਾਬ ਦੀਆਂ ਸ਼ੇਰ ਬੱਚੀਆਂ, ਓ ਬੱਲੇ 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 ਬੱਲੇ, ਉੜਦੀ ਮਾਂ ਮਿੱਟੀ ਦੀ ਧੂੜ। ਲੈ ਵੀ ਰਸੂਲਪੁਰ ਵਾਲਿਓ, ਆ ਕੇ ਸਵਾਦ ਆ ਗਿਆ ਤੇ ਤਾੜੀ ਦਿਲੋਂ ਲਾ ਦਿਓ। ਇਹ ਪੰਜਾਬ ਦੀਆਂ ਸ਼ੇਰ ਬੱਚੀਆਂ, ਉਹ ਬੱਲੇ ਬੱਲੇ ਕਰਾਈ ਜਾਂਦੀਆਂ। ਬੱਲਾ ਭੁੱਜੜਾਂ ਵਾਲਾ ਤੇ ਗੋਪੀ ਭੁੱਜੜਾਂ ਵਾਲਾ ਸਾਡੇ ਕੋਚ ਸਾਹਿਬਾਨ ਨੇ ਜਿਹੜੇ ਅੱਜ ਟੀਮਾਂ ਲੈ ਕੇ ਆਏ ਆ, ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਆ। ਸਾਡੇ ਵੱਡੇ ਭਾਜੀ ਪ੍ਰਤਾਪ ਸਰਪੰਚ ਜੀ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ। ਜਿੰਨੀ ਵੀ ਆਈ ਹੋਈ ਸੰਗਤ ਹੈ, ਸਾਰੀਆਂ ਦਾ ਦਿਲੋਂ ਧੰਨਵਾਦ ਕਰਦੇ, ਜਿੰਨੀ ਵੀ ਸੰਗਤ ਆਈ ਹੈ। ਉਧਰ ਪੈਂਦੀ ਕਬੱਡੀ ਤੇ ਬੋਲ ਸੰਧੂ ਸਾਹਿਬ।
ਲਓ ਕਹਿੰਦੇ ਨਵੂ ਮੁਟਿਆਰ ਨੇ ਲੱਖਾਂ ਜਿਹਾ ਪੁਆਇੰਟ ਜੋੜ ਦਿੱਤਾ ਹੈ। ਆ ਪ੍ਰਵੀਨ ਮੁਟਿਆਰ ਹੈ, ਮਾਂ ਖੇਡ ਕਬੱਡੀ ਦੇ ਵਿੱਚ ਕੁੜੀ ਨੇ ਨਾਮ ਵੱਡਾ ਬਣਾ ਲਿਆ ਹੈ। ਇਧਰ ਬਾਪੂ ਮੂਸਿਆਂ ਵਾਲਾ ਆਇਆ, ਰਵਾਇਤੀ ਖੇਡਾਂ ਦਾ ਮਾਣ ਜ਼ਰੂਰ, ਬਾਪੂ ਦਾ ਮਾਣ ਜ਼ਰੂਰ ਕਰਿਓ। ਬਾਪੂ ਜੀ ਲਾਈਏ ਗੇੜਾ। ਲਓ ਸਾਹਮਣੇ ਬਘਿਆੜ, ਉਹ ਮੁਟਿਆਰ ਸਾਹਮਣੇ, ਇਹ ਕਹਿੰਦੇ 1 ਨੰਬਰ ਦੀ ਕਿੱਟ ਦੇ ਵਿੱਚ ਇਸ ਮੁਟਿਆਰ ਦਾ ਨਾਮ ਉਹ ਐਨੀ ਹੈ ਜਿਹਨੇ ਟਰਾਈ ਕੀਤੀ ਹੈ। ਸ਼ਿੰਮੂ ਗਿੱਲ ਦੀ ਕਬੱਡੀ ਦੇ ਨਾਲ ਜੁੜਦੇ ਆ। ਉਹ ਕਾਲਾ ਦੋਧੀ ਵੀ ਕਹਿੰਦੇ ਯਾਰਾਂ ਦਾ ਯਾਰ ਆ, ਚੀਮੇ ਪਿੰਡ ਵਾਲਾ, ਜਿੱਥੋਂ ਦੇ ਮਲਕੀਤ ਚੀਮੇ ਵਾਲੇ ਦੀ, ਚੀਮੇ ਦੀਆਂ ਗੱਲਾਂ। ਲਓ ਖੇਡ ਦੇ ਮੈਦਾਨ ਦੇ ਨਾਲ ਜੁੜਦੇ ਆ। ਰਵੀ ਹਾਕਾਂਗ ਵਾਲੇ ਭਰਾ ਦਾ ਪਿੰਡ ਹੈ, ਭਰਾ ਦਾ ਦਾਸ ਦੇਣ ਨਹੀਂ ਦੇ ਸਕਦਾ। ਪਈ ਹੋਈ ਕਬੱਡੀ ਹੈ ਸਾਹਮਣੇ ਗੁਰਪ੍ਰਤਾਪ ਸਿੰਘ ਸ਼ਾਹ ਜੀ ਹੋਣਾਂ ਦੇ ਵੱਡੀਆਂ ਜ਼ਿੰਮੇਵਾਰੀਆਂ ਅੱਜ ਭਰਾ ਸਾਡਾ ਨਿਭਾਉਂਦਾ ਪਿਆ, ਵਾਹਿਗੁਰੂ ਅਪਾਰ ਕਿਰਪਾ ਰੱਖੇ। ਇੱਧਰ ਕਹਿੰਦੇ ਸਾਹਮਣੇ ਲਓ ਪਈ ਹੋਈ ਕਬੱਡੀ ਆ ਨੇਹਾ ਮੁਟਿਆਰ ਦੀ ਆ। ਬਘਿਆੜ ਆ, ਬਘਿਆੜ ਪਰਮਜੀਤ ਦੀ ਬੇਟੀ ਹੈ, ਪਰਮਜੀਤ ਦੀ ਬੇਟੀ, ਉਹ ਬਘਿਆੜ ਨੇ ਕਹਿੰਦੇ ਸਿਰਾ ਕਰ ਦਿੱਤਾ ਐ। ਧੀਆਂ ਕਹਿੰਦੇ ਵਧੀਆ ਜਿਹੜਾ ਪ੍ਰਦਰਸ਼ਨ ਕਰਦੀਆਂ ਪਈਆਂ। ਇੱਧਰ ਸਾਡੇ ਗੁਰਪ੍ਰਤਾਪ ਸ਼ਾਹ ਜੀ ਧੀ ਨੂੰ ਪਿਆਰ ਦੇਣ ਲਈ ਆ ਪੁੱਜੇ ਆ। ਲਓ ਸਾਹਮਣੇ ਕਹਿੰਦੇ ਖੇਡ ਦੇ ਮੈਦਾਨ ਦੇ ਨਾਲ ਜੁੜਦੇ ਆ। ਲਓ ਨਵੂ ਮੁਟਿਆਰ ਦੀ ਕਬੱਡੀ ਹੈ, ਉਧਰ ਵੀ ਜੱਫਾ, ਇੱਧਰ ਵੀ ਜੱਫਾ। ਲਓ 21ਆਂ ਦੀ 31 ਮੋੜ ਦਿੱਤੀ ਹੈ, ਉਧਰ 21ਆਂ ਦੀ 31 ਮੋੜ ਦਿੱਤੀ। ਲਓ ਸਾਹਮਣੇ ਕੀਤੀ ਹੋਈ
ਬੱਲੇ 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 ਬੱਲੇ, ਆਹ ਕਹਿੰਦੇ ਭੰਗੜੇ ਪੈ ਗਏ ਐ ਕਿ ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਵੇਂਹਦੇ ਲੋਕੀ ਖੜ ਖੜ ਕੇ। ਔਰ ਰਾਜਾ ਖੇਲਾ ਲਿਖਦਾ ਐ, ਸੱਚੀਆਂ ਕੋਕੇ ਜੜ ਜੜ ਕੇ। ਉਧਰ ਪਾਈ ਹੋਈ ਪੰਜਾਬ ਦੀ ਸ਼ੇਰ ਬੱਚੀ ਦੀ ਰੇਡ ਐ। ਸਾਹਮਣੇ ਚਾਰ ਨੇ, ਚਾਰ ਜਾਫੀ, ਰੇਡਰ ਇੱਕ। ਉਹ ਕਿਹੜਾ ਜਾਂਦਾ ਬਾਜੀ ਜਿੱਤ, ਰਾਜੇ ਖੇਲੇ ਕਰਦੇ ਫਿੱਟ। ਲਿਖ ਕੇ ਨਾਮ ਖਿਡਾਰੀ ਦਾ, ਉਹ ਗਹਿਣਾ ਬਾਜੂ ਮਿੱਤਰਾ ਉਹਦੀ ਜ਼ਿੰਦਗੀ ਸਾਰੀ ਦਾ। ਉਧਰ ਸਾਡੇ ਸ਼ਾਹ ਗੁਰਪ੍ਰਤਾਪ ਸ਼ਾਹ ਜੀ ਸਰਪੰਚ ਸਾਹਿਬ, ਦਿਲੋਂ ਧੰਨਵਾਦ ਕਰਦੇ ਆ। ਕਾਲਾ ਦੋਧੀ ਚੀਮੇ ਪਿੰਡ ਵਾਲਾ, ਜਿਨ੍ਹਾਂ ਨੇ ਅੱਜ ਕਬੱਡੀ ਤੇ ਵੱਡਾ ਜ਼ੋਰ ਲਾਇਆ। ਉਧਰ ਪੰਜਾਬ ਦੀ ਸ਼ੇਰ ਬੱਚੀ ਦੀ ਪੈਂਦੀ ਹੋਈ ਰੇਡ, ਉਹ ਕਹਿੰਦੇ ਸਾਰਾ ਹੀ ਟੱਬਰ ਪੈ ਗਿਆ। ਉਹ ਛੰਦੋ ਵੀ ਪੈ ਗਈ ਤੇ ਮਿੰਦੋ ਵੀ ਪੈ ਗਈ। ਪੁਆਇੰਟ ਧਾਵੀ ਦੇ ਹਿੱਸੇ ਜੁੜ ਗਿਆ। ਪੈਂਦੀ ਕਬੱਡੀ ਤੇ ਸੰਧੂ ਸਾਹਿਬ, ਚੱਕੀਏ ਮਾਈਕ ਤੇ ਕਰਾਈਏ ਬੱਲੇ ਬੱਲੇ। ਦੂਸਰੀਆਂ ਟੀਮਾਂ ਨੂੰ ਵੀ ਇਸ ਤੋਂ ਬਾਅਦ ਬੇਨਤੀ ਹੈ, ਉਹ ਵੀ ਕਰ ਤਿਆਰੀ ਖੇਡ ਦੇ ਮੈਦਾਨ ਵਿੱਚ। ਟੀਮਾਂ ਨੋਟ ਕਰ ਲੈਣ ਵੀ ਜਲਦੀ ਆਉਣਗੀਆਂ। ਸੋਨੀ ਛੰਨਾਂ ਵਾਲਾ ਪੁੱਜਾ ਵੀਰ। ਟੀਮਾਂ ਨੂੰ ਬੇਨਤੀ ਹੈ।
ਅਗਲੇ ਮੈਚ ਦੀਆਂ ਟੀਮਾਂ ਚੀਮਾ ਤੇ ਜਮਸਤਪੁਰ ਦੀਆਂ ਟੀਮਾਂ ਨੂੰ ਬੇਨਤੀ ਕਿ ਟੀਮਾਂ ਜਲਦੀ ਆ ਜਾਣ ਇੱਧਰ। ਹਰਭਜਨ ਸਿੰਘ ਚੀਮਿਆਂ ਵਾਲੇ ਆਏ, ਬਹੁਤ ਸਾਰਾ ਪਿਆਰ ਦਿੱਤਾ ਹੈ। ਕਾਲੀ ਦੋਧੀ ਭਰਾ ਨੇ ਬਹੁਤ ਸਾਰਾ ਪਿਆਰ ਦਿੱਤਾ। ਲਓ ਖੇਡ ਦੇ ਮੈਦਾਨ ਦੇ ਵਿੱਚ ਇੱਧਰ ਪ੍ਰਵੀਨ ਦੀ ਕਬੱਡੀ ਹੈ। ਪੁਆਇੰਟ ਜਿਹੜਾ ਇੱਧਰ ਰੇਡਰ ਦੇ ਖਾਤੇ ਹੈ। ਅਗਲੀਆਂ ਟੀਮਾਂ ਚੀਮਾ ਤੇ ਜਮਸਤਪੁਰ ਦੀਆਂ ਟੀਮਾਂ ਨੂੰ ਬੇਨਤੀ ਹੈ, ਸੁੱਖ ਮੇਰਾ ਭਰਾ ਜਮਸਤਪੁਰੀਆ ਪੁੱਜਾ ਹੈ।
ਲੈ ਸੰਧੂ ਸਾਹਿਬ, ਉਧਰ ਵੱਡੇ ਐਲਾਨ ਬਘਿਆੜ ਦੇ ਹੋਏ ਆ। ਲੈ ਵੀ ਬਘਿਆੜ, ਸਾਡੇ ਗੁਰਪ੍ਰਤਾਪ ਸਰਪੰਚ ਸਾਹਿਬ ਕਹਿੰਦੇ ਆ ਜੇ ਇੱਕ ਜੱਫਾ ਲਾਵੇ ਤੇ 500 ਦਿੱਤਾ ਜਾਣਾ। ਤਾੜੀ ਮਾਰ ਦਿਓ ਮਾਝੇ ਵਾਲਿਓ। ਇਹ ਆ ਪੰਜਾਬ ਦੀਆਂ ਸ਼ੇਰ ਬੱਚੀਆਂ। ਉਹ ਬੱਲੇ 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 ਬੱਲੇ। ਉਧਰ ਪੰਜਾਬ ਦੇ ਸੀਨੀਅਰ ਅਫਸਰ, ਪੰਜਾਬ ਪੁਲਿਸ ਵੀ ਆਈ ਆ, ਵੱਡਾ ਧੰਨਵਾਦ ਕਰਦੇ ਆ ਕਿ ਕਿੰਨੀ ਸੋਹਣੀ ਲੱਗਦੀ ਮੋਢੇ ਤੇ ਫੀਤੀ ਲਾਈ। ਉਹ ਬੰਦੇ ਨੂੰ ਬੰਦਾ ਖਾ ਜਾਂਦਾ ਜੇ ਹੁੰਦੇ ਨਾ ਪੁਲਿਸ ਵਾਲੇ ਬਾਈ। ਉਹ ਬੱਲੇ ਬੱਲੇ, ਲੈ ਬਘਿਆੜ, ਆ ਤੇਰਾ ਜੱਫਾ 500 ਦਾ ਹੋਣਾ। ਸੰਧੂ ਸਾਹਿਬ, ਚੱਕੋ ਮਾਈਕ ਤੇ
ਲਓ ਕਹਿੰਦੇ ਨੇਹਾ ਮਟਿਆਰ ਦੀ ਕਬੱਡੀ ਹੈ। ਇਧਰ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਲਓ ਬਘਿਆੜ ਮਟਿਆਰ ਦੀ ਕੀਤੀ ਹੋਈ ਟਰਾਈ। ਲਓ ਵੇਖਦੇ ਕੀ ਬਣਦਾ। ਪੁਆਇੰਟ ਜਿਹੜਾ ਹੈ ਜਾਫੀਆਂ ਦੇ ਖਾਤੇ। ਗੁਰਪ੍ਰਤਾਪ ਸ਼ਾਹ ਨੇ ਧੀ ਨੂੰ ਬਹੁਤ ਸਾਰਾ ਪਿਆਰ ਵੀ ਭੇਜਿਆ ਹੈ। ਦਈਏ ਸ਼ਾਹ ਜੀ ਮਾਣ ਜਿਹੜਾ ਜੱਫਿਆਂ ਤੇ ਮਾਇਆ ਲੱਗੀ ਹੈ। ਸਾਰੇ ਭਰਾਵਾਂ ਦਾ ਧੰਨਵਾਦ, ਧੰਨਵਾਦ ਬਾਬਾ ਸੁਖਦੇਵ ਸਿੰਘ, ਬਾਬਾ ਜਗਤਾਰ ਸਿੰਘ, ਗੁਰਪ੍ਰਤਾਪ ਸਿੰਘ ਸ਼ਾਹ ਰਸੂਲਪੁਰ ਵਾਲੇ ਤੇ ਉਹਨਾਂ ਦੇ ਪਿਤਾ ਜੀ ਵੀ ਬੈਠੇ ਆ ਸਾਹਮਣੇ, ਗੁਰਮੇਲ ਸਿੰਘ ਸ਼ਾਹ, ਇੰਦਰਜੀਤ ਸਿੰਘ ਤੇ ਨਾਲ ਕਾਲਾ ਦੋਧੀ, ਕਾਲਾ ਰਸੂਲਪੁਰ ਤੇ ਨਾਲ ਗੱਲ ਚੱਲਦੀ ਅੰਮ੍ਰਿਤਪਾਲ ਕਾਲਾ ਤੇ ਚਰਨਜੀਤ ਸਿੰਘ ਥਾਣੇਦਾਰ ਸਾਹਿਬ ਗੁਰਸਾਹਿਬ ਸਿੰਘ, ਇਹਨਾਂ ਦਾ ਦਿਲ ਦੀਆਂ ਗਹਿਰਾਈਆਂ 'ਚ ਵੱਡਾ ਧੰਨਵਾਦ। ਰਵੀ ਭਰਾ ਦਾ ਪਿੰਡ ਹੈ, ਕਾਲੇ ਪਹਿਲਵਾਨ ਰਸੂਲਪੁਰੀਏ ਦਾ ਪਿੰਡ ਹੈ, ਉਹ ਜਾਦੇ ਸਰਪੰਚ ਹੋਣਾਂ ਦਾ ਪਿੰਡ। ਲਓ ਖੇਡ ਦੇ ਮੈਦਾਨ ਦੇ ਨਾਲ ਜੁੜਦੇ, ਇੱਧਰ ਵੇਖੋ ਸਾਹਮਣੇ ਆ ਨਹੀਂ ਕੋਈ ਸੁੱਕਾ ਜਾਣ ਦਿੰਦੀ। ਜਿਹਨੂੰ ਜਿਹਨੂੰ ਬਘਿਆੜ ਦੇ ਜੱਫੇ ਵਧੀਆ ਲੱਗੇ, ਤਾੜੀ ਇੱਕ ਵਾਰੀ ਜ਼ੋਰ ਦੇਣੀ ਲਾ ਦਿਓ। ਧੰਨਵਾਦ ਭਰਾਵਾਂ ਦਾ।
ਮਾਝੇ ਵਾਲਿਓ, ਤਾੜੀ ਨਹੀਂ, ਤਾੜਾ ਵੱਜਣਾ ਚਾਹੀਦਾ ਬਘਿਆੜ ਦੇ ਨਾਂ ਤੇ। ਬੱਲੇ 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 ਬੱਲੇ। ਆਓ ਬਘਿਆੜ ਨੇ ਕਹਿੰਦੇ ਚੱਕੇ ਜਾਮ ਕਰ ਦਿੱਤੇ ਐ। ਆਹ ਬਘਿਆੜ ਨੇ ਚੱਕੇ ਜਾਮ ਕਰ ਦਿੱਤੇ ਐ। ਆਓ ਬੱਲੇ ਬੱਲੇ, ਖੇਡ ਦੇ ਮੈਦਾਨ ਦੇ ਵਿੱਚ ਸਾਡੇ ਸ਼ਾਹ ਜੀ, ਗੁਰਪ੍ਰਤਾਪ ਸ਼ਾਹ ਜੀ ਨੇ ਵੱਡਾ ਬਘਿਆੜ ਦਾ ਮਾਣ 500 ਦੇ ਕੇ ਕੀਤਾ ਹੈ। ਚਮਕੌਰ ਸੁਰ ਸਿੰਘ ਵਾਲੇ ਨੇ ਅੱਜ ਵੱਡੀਆਂ ਜ਼ਿੰਮੇਵਾਰੀਆਂ ਸਾਂਭੀਆਂ। ਸੋਨੀ ਛੰਨਾਂ ਵਾਲਾ ਮੇਰਾ ਵੀਰ, ਜਿਹਦਾ ਕਹਿੰਦੇ ਮਿੰਟੂ ਨੰਬਰਦਾਰ ਨੇ ਆਉਂਦੇ ਸਮੇਂ ਦੇ ਵਿੱਚ ਸਨਮਾਨ ਵੱਡਾ ਕਰਨਾ ਤੇ ਨਾਲ ਗੁਰਿੰਦਰ ਸੁੱਗਾ ਜੀ ਨੂੰ ਮੈਂ ਬੇਨਤੀ ਕਰੂੰਗਾ ਤੇ ਉਹ ਵੀ ਬੋਲਾਂ ਦੀ ਸਾਂਝ ਪਾਉਣਗੇ। ਉਧਰ ਪੈਂਦੀ ਕਬੱਡੀ ਤੇ ਸੰਧੂ ਸਾਹਿਬ।
ਲਓ ਕਹਿੰਦੇ ਇੱਕ ਇੱਕ ਕਬੱਡੀ ਦਾ ਇਸ਼ਾਰਾ ਕਰ ਦਿੱਤਾ ਸਾਡੇ ਭਰਾ ਚਮਕੌਰ ਸੁਰ ਸਿੰਘ ਵਾਲੇ ਨੇ। ਸੋਨੀ ਛੰਨਾਂ ਵਾਲਾ ਆਇਆ, ਜਿਹਨੇ ਅੱਜ ਦੀਆਂ ਅਪਡੇਟਾਂ ਪਾਉਣੀਆਂ ਐ। ਪ੍ਰਵੀਨ ਦੀ ਕਬੱਡੀ ਦੇ ਨਾਲ ਜੁੜਦੇ ਆ। ਲਓ ਪਾਈ ਹੋਈ ਕਬੱਡੀ ਐ, ਚਾਰ ਭੈਣਾਂ ਦੇ ਵਿੱਚੋਂ ਵੇਖਦੇ ਆ ਕਿੰਨੇ ਟਰਾਈ ਕਰਨੀ ਐ ਕਿ ਕਦੇ ਧੀ ਬਣ ਕੇ, ਕਦੇ ਮਾਂ ਬਣ ਕੇ, ਕਦੇ ਦਾਦੀ ਮਾਂ ਬਣ ਕੇ ਦਿਖਾਉਣ ਧੀਆਂ, ਕਦੇ ਝਾਂਸੀ ਰਾਣੀ, ਕਿਤੇ ਮਾਈ ਭਾਗੋ, ਵਿੱਚ ਜੰਗ ਦੇ ਜਿੱਤ ਕੇ ਆਉਣ ਧੀਆਂ। ਅੱਜ ਵੇਖ ਲਓ ਖੇਡ ਕੇ ਕਬੱਡੀ, ਹੌਸਲੇ ਵਿਖਾਉਣ ਧੀਆਂ। ਸਿੰਘਪੁਰੀਆ ਸ਼ਰਮਿੰਦੇ ਨੇ ਉਹ ਮਾਪੇ ਜੋ ਕੁੱਖਾਂ ਦੇ ਵਿੱਚ ਮਾਰ ਮੁਕਾਉਣ ਧੀਆਂ। ਲਓ ਮੈਚ ਕਹਿੰਦੇ ਸਮਾਪਤੀ ਵੱਲ ਹੈ। ਲਓ ਮੁੰਡਾ ਕਹਿੰਦੇ ਪ੍ਰਭ ਆ ਗਿਆ ਹੈ ਸਾਹਮਣੇ, ਆਕਾਸ਼ ਕਹਿੰਦੇ ਮਾਵੇ ਪਿੰਡ ਵਾਲਾ, ਕਹਿੰਦੇ ਸੁੱਖ ਆ ਗਿਆ ਜਮਸਤਪੁਰ ਦੀ ਧਰਤੀ ਦਾ, ਜਤਿੰਦਰ ਆ ਗਿਆ ਝਬਾਲ ਵਾਲਾ। ਮੈਚ ਆ ਵੀ ਕਹਿੰਦੇ ਚੋਟੀ ਦਾ ਹੋਣਾ ਹੈ। ਲਓ ਖੇਡ ਦੇ ਮੈਦਾਨ ਦੇ ਵਿੱਚ ਮੁੰਡਾ ਕਹਿੰਦੇ ਆ ਭੁੱਸਿਆਂ ਵਾਲਾ ਆ ਗਿਆ ਹੈ। ਮੈਚ ਕਾਹਦਾ? ਇਹਦੇ ਵਿੱਚ ਵੀ ਪੂਰੀ ਲਾਟ ਨਿਕਲਣੀ ਹੈ। ਗੁਰਪ੍ਰਤਾਪ ਸਿੰਘ ਸ਼ਾਹ ਜੀ, ਯਾਰਾਂ ਦੇ ਯਾਰ ਨੇ।
ਸੰਧੂ ਸਾਹਿਬ, ਅੱਜ ਕਹਿੰਦੇ ਗੱਲਾਂ ਐਸ ਧਰਤੀ ਤੇ 16 ਵਾਲੇ ਗੁਰਲਾਲ ਦੀਆਂ ਵੀ ਚੱਲਣਗੀਆਂ। ਕਿਹੜਾ ਕਿਹੜਾ 16 ਵਾਲੇ ਗੁਰਲਾਲ ਨੂੰ ਪਿਆਰ ਕਰਦਾ, ਇੱਕ ਵਾਰੀ ਤਾੜੀ ਦਿਲੋਂ ਲਾ ਦਿਓ। ਉਧਰ ਗੋਲਡੀ ਸੋਹਲ ਭਰਾ ਹੁਣੀ, ਉਹ ਵੀ ਟੀਮ ਨੂੰ ਮੈਂ ਬੇਨਤੀ ਕਰੂੰਗਾ, ਧੰਨ ਧੰਨ ਬਾਬਾ ਭਗਤ ਸਿੰਘ ਜੀ ਕਬੱਡੀ ਕਲੱਬ ਸੋਹਲ ਦੀ ਟੀਮ ਵੀ ਜਲਦੀ ਹੀ ਰੈਡੀ ਹੋ ਕੇ ਖੇਡ ਦੇ ਮੈਦਾਨ ਦੇ ਵਿੱਚ ਆਊਗੀ। ਔਰ ਦੂਸਰੇ ਪਾਸੇ ਟੀਮ ਹੈ ਧੰਨ ਧੰਨ ਭਗਤ ਬਾਬਾ ਜੱਲਣ ਦਾਸ ਜੀ ਹਵੇਲੀਆਂ ਦੀ ਟੀਮ।
ਜਲਦੀ ਦੇ ਨਾਲ ਆਵੇਗੀ, ਜਲਦੀ ਦੇ ਨਾਲ ਆਵੇਗੀ। ਇਧਰ ਤਰਨਤਾਰਨ ਦੀ ਟੀਮ ਦੇ ਜਿਹੜੇ ਪੁਆਇੰਟ ਆ ਪੰਜਾਬੀ ਵੀਰੋ, ਉਹ ਪੁਆਇੰਟ ਨੇ 17.5 ਤੇ ਫਿਰੋਜ਼ਪੁਰ ਦੇ 8 ਪੁਆਇੰਟ ਆ। ਜਿਹੜੀ ਤਰਨਤਾਰਨ ਦੀ ਟੀਮ, ਬਘਿਆੜ ਦੀ ਟੀਮ ਜਿਹੜੀ ਜੇਤੂ ਰਹੀ ਆ ਇਧਰ।